ਹਾਂਜੀ, ਬਹੁਤ ਸੋਹਣੇ ਡਿਜ਼ਾਈਨ ਆਏ ਨੇ ਸ਼ਾਲ ਸੂਟ AK-TEX BRAND ਦਾ ਨੂਰ ਨੰਬਰ ਜੀ, ਜਿਹਦੇ ਆਪਣੇ ਕੋਲ ਬਹੁਤ ਵੱਡੀ ਆਫਰ ਲੱਗੀ ਹੋਈ ਹੈ AK-TEX BRAND ਦੇ ਸੂਟਾਂ ਦੇ ਉੱਪਰ। ਇਹ ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਪ੍ਰਾਈਸ ਤੁਹਾਨੂੰ ਪਤਾ ਜੀ ਆਪਾਂ ਨੇ ਰੀਲਿਆ ਰੱਖੀ ਹੈ। ਲਓ ਜੀ, ਸ਼ਰਟ ਦੇਖੋ, ਡਿਜੀਟਲ ਪ੍ਰਿੰਟ ਦੀ ਸ਼ਰਟ ਆ ਗਈ, ਫਰੰਟ ਬੈਕ ਪ੍ਰਿੰਟ ਆਊਗਾ। ਸ਼ਰਟ ਦੇਖੋ ਜੀ, ਡਿਜੀਟਲ ਪ੍ਰਿੰਟ ਆ ਗਿਆ, ਫਰੰਟ ਬੈਕ ਪ੍ਰਿੰਟ, ਨਾਲ ਪਿਓਰ ਪਸ਼ਮੀਨੀ ਸਲਵਾਰ। ਸਾਰੇ ਪਸ਼ਮੀਨੇ ਦੇ ਵਿੱਚ ਸੂਟ ਆਏ ਨੇ। ਇਹ ਬਾਰਾਂ ਸੌ ਤੇ ਗਿਆਰਾਂ ਸੌ ਰੁਪਏ ਦਾ ਸੂਟ ਵਿਕਿਆ ਹੋਇਆ ਜੀ ਆਪਣਾ ਪਹਿਲਾਂ। ਹੁਣ ਆਪਣੇ ਕੋਲ ਸੇਲ ਲੱਗੀ ਹੋਈ ਹੈ AK-TEX BRAND ਦੇ ਸੂਟਾਂ ਦੀ, ਨਾਲ ਸ਼ਾਲ ਆ ਕੇ ਢਾਈ ਮੀਟਰ ਦਾ ਜੀ। ਬਹੁਤ ਸੋਹਣੇ ਚਾਰ ਕਲਰ ਨੇ, ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਬਹੁਤ ਵੱਡੀ ਆਫਰ ਦੇ ਵਿੱਚ ਸੂਟ ਲੈ ਕੇ ਆਏ ਜੀ। ਆਰਡਰ ਜਲਦੀ ਜਲਦੀ ਬੁੱਕ ਕਰਵਾ ਲਓ ਜਿਨ੍ਹਾਂ ਨੇ ਬੁੱਕ ਕਰਾਉਣਾ ਜੀ। ਪ੍ਰਾਈਸ ਹਜ਼ਾਰ ਰੁਪਏ ਦੀ ਰੇਂਜ ਦੇ ਵਿੱਚ ਸੀਗਾ, ਹੁਣ ਆਫਰ ਦੇ ਵਿੱਚ ਮਿਲੂਗਾ ਜੀ। ਇਹ ਮਿਲਣਾ ਅਲੀਸ਼ੇਰ ਸ਼ੋਰੂਮ ਭੀਖੀ ਤੋਂ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਪ੍ਰਾਈਸ ਬਹੁਤ ਰੀਜ਼ਨੇਬਲ ਦੇ ਵਿੱਚ ਲੈ ਕੇ ਆਏ ਜੀ। ਆਹ ਦੇਖੋ, ਦੂਜਾ ਕਲਰ ਇਹਦੇ ਵਿੱਚ, ਬਾਟਮ ਆ ਗਈ। ਦੇਖੋ ਜੀ, ਜਲਦੀ ਜਲਦੀ ਆਰਡਰ ਬੁੱਕ ਕਰਵਾਈ ਚਲੋ। ਬਹੁਤ ਵੱਡੀ ਆਫਰ ਦੇ ਵਿੱਚ ਹੈ। ਅੱਠ ਸੌ, ਨੌ ਸੌ, ਹਜ਼ਾਰ ਰੁਪਏ ਦਾ ਸੂਟ ਸੀ ਜਿਹੜਾ ਪੰਜ ਸੌ ਪੰਜਾਹ ਰੁਪਏ ਦੇ ਵਿੱਚ, ਨਾਲ ਸ਼ਾਲ ਹੈ ਜੀ ਪ੍ਰੋਪਰ ਢਾਈ ਮੀਟਰ ਦਾ। ਪੰਜ ਸੌ ਪੰਜਾਹ ਰੁਪਏ ਦਾ, ਸ਼ਿਪਿੰਗ ਲੱਗੂ ਜੀ ਪੰਜਾਹ ਰੁਪਏ ਸੂਟ। ਇੱਕ ਸੂਟ ਦੀ ਪੰਜਾਹ, ਦੋ ਦੀ ਸੌ। ਆਨਲਾਈਨ ਆਰਡਰ ਤੇ ਪੰਜਾਹ ਰੁਪਏ ਸ਼ਿਪਿੰਗ ਹੈ, ਪਰ ਸੂਟ ਪੰਜਾਹ ਰੁਪਏ। ਜੇ ਸੀਓਡੀ ਕਰਨਾ ਹੈ ਤਾਂ ਸੌ ਰੁਪਏ ਸੂਟ ਜੀ, ਪਰ ਸੂਟ ਸ਼ਿਪਿੰਗ ਲੱਗੂ ਜੀ ਇਹਨਾਂ ਦੀ। ਜਲਦੀ ਜਲਦੀ ਆਰਡਰ ਬੁੱਕ ਕਰਵਾ ਲਓ। ਸੂਟ ਦਾ ਰੇਟ ਆ ਪੰਜ ਸੌ ਪੰਜਾਹ। ਹਜ਼ਾਰ ਰੁਪਏ ਦਾ ਸੂਟ ਜਿਹੜਾ ਸ਼ਾਲ ਦੇ ਨਾਲ AK-TEX BRAND ਦਾ ਤੁਹਾਨੂੰ ਮਿਲੂਗਾ ਪੰਜ ਸੌ ਪੰਜਾਹ ਰੁਪਏ ਵਿੱਚ। ਆਰਡਰ ਬੁੱਕ ਕਰਾਉਣ ਲਈ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਆਰਡਰ ਭੇਜ ਦਿਓ। ਆਰਡਰ ਤੁਸੀਂ ਸਾਨੂੰ WhatsApp ਤੇ ਭੇਜਣਾ ਜੀ। ਕਲਰ ਚਾਰਟ ਚਾਰ ਹੋਣਗੇ, ਚਾਰ ਕਲਰ ਨੇ। ਦੇਖੋ ਜੀ, ਕਿੰਨੇ ਸੋਹਣੇ ਕਲਰ ਨੇ। ਕਲਰ ਦੇਖੋ ਜੀ, ਬਾਟਮ ਆ ਗਈ, ਪਿਓਰ ਪਸ਼ਮੀਨ ਦਾ ਸੂਟ ਆ ਗਿਆ AK-TEX BRAND ਦਾ ਸ਼ਾਲ ਦੇ ਨਾਲ, ਸਿਰਫ ਪੰਜ ਸੌ ਪੰਜਾਹ ਰੁਪਏ ਦਾ। ਦੇਖੋ ਜੀ।